ਹਾਂਜੀ, ਉੱਠ ਖੜੇ ਸੀ ਸਵੇਰੇ ਸਵੇਰੇ।
ਮੈਂ ਮੋਬਾਈਲ ਛੱਡਤਾ।
ਸੌਰਵ ਉੱਠ ਖੜਿਆ ਤੇ ਅਲਕਾ ਵੀ ਉੱਠ ਖੜੇ, ਮੰਮੀ ਅਲਕਾ ਦੇ ਨਹਾਉਣ ਗਏ ਹੋਏ ਨੇ, ਬੱਚੇ ਸੁੱਤੇ ਪਏ ਨੇ, ਅਸੀਂ ਵੀ ਉੱਠ ਖੜੇ ਸੀਗੇ। ਬਲਜਿੰਦਰ ਨਾਲ ਆਈ ਸੀਗੀ, ਤਿਆਰ ਹੋ ਰਹੀ ਹੈ, ਸਿਰ ਸੁਰ ਵਹਾ ਰਹੀ ਹੈ ਬਸ ਹੁਣ, ਵਹਾ ਰਹੀ ਹੈ ਮਤਲਬ ਬਾਹਰ ਹੀ ਆਪ ਹੈਂ
ਬਹਾ ਰਹੀ ਹੈ।
ਤੇ ਅੱਜ ਤਿਆਰ ਤੁਰ ਹੋ ਕੇ ਫਿਰ ਦਰਸ਼ਨ ਕਰਨ ਜਾਂਦੇ ਹਾਂ ਗੁਰਦੁਆਰਾ ਸਾਹਿਬ। ਪਹਿਲਾਂ ਤਾਂ ਮੇਨ ਗੁਰਦੁਆਰਾ ਸਾਹਿਬ ਜਾਵਾਂਗੇ, ਰਾਤ ਬਾਅਦ।
ਸਾਡੇ ਸੌਰਵ ਦੀ ਰੈਸਟ ਨਹੀਂ ਹੋਈ ਅਜੇ।
ਪਹਿਲੇ ਰਾਤ ਦੀ ਤਾਂ ਦੱਸੋ, ਰਾਤ ਦੀ ਕੀ ਹੋਇਆ?
ਸਾਡੇ ਸੌਰਵ ਦੀ ਰੈਸਟ ਨਹੀਂ ਹੋਈ, ਰੈਸਟ ਕਰਨੀ ਹੈ ਉਹਨੇ ਇੱਕ ਦਿਨ ਵਾਸਤੇ।
ਇੱਧਰ ਕਰੋ ਨਾ, ਇੱਧਰ ਕੈਮਰਾ ਕਰੋ, ਇੱਧਰ ਕੈਮਰਾ ਕਰੋ ਪਹਿਲੇ।
ਸੌਰਵ ਕਿੰਨੀ ਕੈਮਰਾ ਕਰ
ਅਸੀਂ ਰਾਤੀ ਪਹੁੰਚੇ, 12 ਵਜੇ ਪਹੁੰਚੇ ਸੀ ਤੇ ਬਾਹਰ ਸਾਨੂੰ ਬੱਸ ਮਿਲ ਗਈ ਗੁਰਦੁਆਰਾ ਸਾਹਿਬ ਦੀ, ਤੇ ਬੱਸ ਅਸੀਂ ਆਏ ਜਦੋਂ ਤੇ ਫਿਰ ਜੋ ਰੂਮ ਵਗੈਰਾ ਸੀ ਆਨਲਾਈਨ ਬੁੱਕ ਕਰਵਾਇਆ ਨਹੀਂ ਸੀ ਤੇ ਉਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਈ। ਤੇ ਜਿਹੜਾ ਵੀ ਆਪਣਾ ਜਿਹਨੇ ਵੀ ਆਉਣਾ ਨਾ, ਉਹ ਪਹਿਲੇ ਆਨਲਾਈਨ ਜ਼ਰੂਰ ਬੁੱਕ ਕਰਾਵੇ ਰੂਮਸ, ਕਿਉਂਕਿ ਕਾਫੀ ਲੋਕੀ ਆਉਂਦੇ ਨੇ ਗਿਣਤੀ 'ਚ।
ਸੰਗਤ ਬਹੁਤ ਜ਼ਿਆਦਾ ਆਈ ਹੋਈ ਆ।
ਤੇ ਦੂਸਰਾ ਚੱਕਰ ਉਹ ਪੈ ਗਿਆ ਕਿ ਰਾਤੀ ਮੀਂਹ ਵੀ ਪੈ ਰਿਹਾ ਸੀ ਤੇ ਉਹਦੇ ਕਰਕੇ ਅਸੀਂ ਥੋੜ੍ਹਾ ਪਤਾ ਪਤਾ ਕੀਤਾ ਇੱਕ ਦੋ ਜਣਾ ਉਹਦੇ 'ਚ ਧਰਮਸ਼ਾਲਾ, ਧਰਮਸ਼ਾਲਾ ਕਹਿੰਦੇ ਕੀ ਕਹਿੰਦੇ ਨੇ, ਤੇ ਬਾਅਦ 'ਚ ਸਾਨੂੰ 2 ਵਜੇ ਰੂਮ ਮਿਲਿਆ ਤੇ ਬਾਅਦ ਫਿਰ ਤਾਂ ਅਸੀਂ ਪੈ ਗਏ।
ਕੋਈ ਬਹਿਣਾ ਸੀ, ਇਹ ਪਹਿਲਾਂ ਹੀ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਸਾਰੇ ਵਧੀਆ। ਰਾਤ ਥੋੜ੍ਹੇ ਲੇਟ ਹੋ ਗਏ ਸੀ, ਜਿਵੇਂ ਕਿ ਸੌਰਵ ਨੇ ਪਹਿਲਾਂ ਦੱਸਿਆ, ਤੇ ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ ਉੱਠਣ ਤੋਂ। ਅਸੀਂ ਤਿਆਰ ਹੋ ਗਏ ਦੋਨੋਂ ਨਹਾ ਧੋ ਕੇ, ਤੇ ਆਂਟੀ ਜੀ ਵੀ ਤਿਆਰ ਹੋ ਗਏ, ਨਹਾ ਧੋ ਲਏ, ਅਲਕਾ ਵੀ ਤਿਆਰ ਆ, ਗੁਰਮੇਹਰ ਨਹਾ ਰਿਹਾ ਹੁਣ, ਤੇ ਸੌਰਵ ਬਸ ਤਿਆਰੀ 'ਚ ਆ ਮਗਰ ਹੀ। ਫਿਰ ਤਿੰਨਾਂ ਛੋਟੇ ਬੱਚੇ ਰਹਿ ਜਾਣਗੇ, ਗਰਿਮਾ, ਮਾਇਰਾ ਤੇ ਆਪਣਾ ਮਹਾਂਵੀਰ ਸਿੰਘ। ਮਹਾਂਵੀਰ ਉੱਠ ਖੜਿਆ ਹੂੰ, ਪਾਸੇ ਜੇ ਮਰੀ ਜਾਂਦਾ ਪਰ ਹਲੇ ਪਿਆ। ਉਹਨਾਂ ਦਾ ਵੀ ਇਹੀ ਕੰਮ ਆ, ਉਹ ਤਿਆਰੀਆਂ ਖਿੱਚ ਰਹੇ ਨੇ ਪੂਰੀਆਂ ਆਪਦੀਆਂ। ਤੇ ਦਰਸ਼ਨ ਕਰਕੇ ਆਉਣੇ ਗੁਰਦੁਆਰਾ ਸਾਹਿਬ ਜਾ ਕੇ ਅਸੀਂ।
ਮਾਇਰਾ ਚਲ ਉੱਠ ਕੇ ਤਾਂ ਦੇਖ, ਪਹਿਲੇ ਕਮਰੇ ਚੈੱਕ ਤਾਂ ਕਰ ਜਰਾ, ਇਨਸਪੈਕਸ਼ਨ ਕਰ ਜਰਾ, ਇਨਸਪੈਕਸ਼ਨ ਕਰ ਜਰਾ ਦੇਖ।
ਤੇ ਚਾਹ ਪਾਣੀ ਕੁਛ ਨਹੀਂ ਪੀਤਾ ਹੈਗਾ ਹਲੇ, ਦਰਸ਼ਨ ਕਰਾਂਗੇ ਪਹਿਲਾਂ, ਫਿਰ ਚਾਹ ਪਾਣੀ ਪੀ ਕੇ ਲੰਗਰ ਛਕਾਂਗੇ। ਫਿਰ ਲੋਕਲ ਜਿਹੜੇ ਪੈਦਲ ਜਾ ਕੇ ਗੁਰਦੁਆਰਾ ਸਾਹਿਬ ਹੈਗੇ ਨੇ, ਉਹ ਦਰਸ਼ਨ ਕਰਕੇ ਆਵਾਂਗੇ ਅੱਜ ਅਸੀਂ। ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਕਿ ਕਮਰੇ ਮਿਲ ਨਹੀਂ ਰਹੇ, ਅਤੇ ਜਿਨ੍ਹਾਂ ਨੇ ਵੀ ਆਉਣਾ ਅੱਗੇ ਦਰਸ਼ਨ ਕਰਨ ਇੱਥੇ, ਉਹ ਆਪਣੀ ਬੁਕਿੰਗ ਕੋਸ਼ਿਸ਼ ਕਰਨ ਵੀ ਕਿਵੇਂ ਵੀ ਕਰਵਾ ਕੇ, ਚਾਹੇ ਨਾਂ ਹੀ ਦਰਜ ਕਰਵਾ ਲੈਣ ਪਹਿਲਾਂ, ਅਤੇ ਜ਼ਰੂਰ ਆਉਣ ਉਹ, ਕਿਉਂਕਿ ਕਮਰਿਆਂ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ।
ਦੂਜੀ ਪ੍ਰੋਬਲਮ ਇਹ ਆਈ ਸੀ ਭਾਈ, ਟ੍ਰੇਨ ਆਪਣੀ ਲੇਟ
ਹਾਂਜੀ ਹਾਂ, ਟਰੇਨਾਂ ਵੀ ਗੱਡੀਆਂ ਵੀ ਲੇਟ ਆ ਰਹੀਆਂ ਨੇ।
ਹੋ ਗਈ ਸੀ, ਰਾਤੀ 12 ਵਜੇ ਤੋਂ ਬਾਅਦ ਆਈ ਹੈ ਤੇ ਉਹ ਵੀ ਇੱਕ ਦਿੱਕਤ ਦਾ ਕਾਰਨ ਬਣ ਗਈ ਸੀ।
ਹਾਂ ਤੇ ਸੱਚਖੰਡ ਵੀ ਲੇਟ ਸੀਗੀ ਬਹੁਤ, ਹੈ ਨਾ?
ਸੱਚਖੰਡ ਤਾਂ ਲੇਟ ਚੱਲ ਰਹੀ, ਉਹ ਸਵੇਰੇ ਪਹੁੰਚੀ ਹੋਣੀ।
ਹਾਂ,
ਤੇ ਪਰ ਇਹ ਕਿ ਦਿਨੇ ਬੰਦਾ ਚਲੋ ਬੱਚਿਆਂ ਨਾਲ ਵੇਟ ਕਰ ਸਕਦਾ, ਰਾਤ ਨੂੰ ਫਿਰ ਬੱਚਿਆਂ ਦਾ।
ਰਾਤ ਨੂੰ ਕਿੱਥੇ ਵੇਟ ਕਰਦੇ ਆਪਾਂ ਅੱਧੀ ਰਾਤ ਨੂੰ। ਹਾਂ,
ਹਾਂ, ਰਾਤ ਨੂੰ ਤੇ ਸਾਨੂੰ ਜਿਹੜਾ ਕਮਰਾ ਮਿਲਿਆ ਠੀਕ ਹੈ।
ਵਧੀਆ ਰੂਮ ਮਿਲ ਗਿਆ ਸਾਨੂੰ, ਏਸੀ ਰੂਮ ਹੈਗਾ,
ਹਾਂ
ਹਾਂਜੀ,
700 ਰੁਪਏ ਕਿਰਾਇਆ ਇਸ ਰੂਮ ਦਾ।
ਕੀ
ਤੋਲੀਆ।
ਤੇ ਗੁਰੂ ਗੋਬਿੰਦ ਸਿੰਘ ਜੀ NRI ਸਾਰੇ ਜਾਣੇ ਤਿਆਰ ਹੋ ਗਏ।
ਉਹਨੇ ਪਾਈਆਂ ਚ ਨਹੀਂ, ਮੈਚਿੰਗ ਹੀ ਬੜੀ ਸੋਹਣੀ ਹੈ।
ਮੈਚਿੰਗ ਦਾ ਕਲਰ ਦੇਖੋ ਨਾ। ਕੁੜਤਾ ਪਤਾ ਨਹੀਂ ਕੌਣ ਲੈ ਕੇ ਆਇਆ ਸੀ। ਮਾਮੂ ਮਾਮੂ ਲੈ ਕੇ ਆਇਆ ਕੌਣ?
ਮਾਮੂ ਦੇ ਗਏ।
ਪਤਾ ਨਹੀਂ ਕੌਣ ਲੱਗੇ।
ਸਾਈਜ਼ ਵੀ ਬਿਲਕੁਲ ਸਹੀ ਹੈ ਨਾ।
ਰਹਿਣ ਚਲ ਕਾਕੇ ਨੇ
ਕਹਿੰਦੇ ਉਹ ਕਹਿੰਦੇ ਕੁੜਤੇ ਬੜੇ ਸੋਹਣੇ ਉਹ ਵਾਲੇ। ਗਰਿਮਾ, ਜਿਹੜੇ ਉਹ ਆਪਾਂ ਕੁੜਤੇ ਪਜਾਮੀਆਂ ਲੈ ਕੇ ਆਏ, ਜਿਹੜੀ ਸੋਪਤੀ ਮੈਡਮ ਦਵਾਈ ਹੈ, ਸੋਪਤੀ ਆਂਟੀ ਨੇ, ਸੋਹਣੀ ਨਾ ਪਜਾਮੀ।
ਕੱਲ ਪਾਣੀਆਂ ਨੇ।
ਹਾਂਜੀ, ਹੁਣ ਚੱਲੇ ਜੀ ਅਸੀਂ ਦਰਸ਼ਨ ਕਰਨ ਵਾਸਤੇ। ਉੱਧਰੋਂ ਆ ਗਏ ਸੀਗੇ, ਤਿਆਰ ਤੁਰ ਹੋ ਕੇ ਅਸੀਂ ਆ ਗਏ ਸੀਗੇ ਸਾਰੇ ਜਾਣੇ।
ਦਰਸ਼ਨ ਕਰਕੇ ਫਿਰ
ਉਹ ਲੌਕ ਕਰ ਰਿਹਾ ਸੌਰਵ।
ਪਹਿਲਾਂ ਤਾਂ ਚਾਹ ਪੀ ਲਈਏ।
ਹਾਂ, ਪਹਿਲਾਂ ਚਾਹ ਪੀਂਦੇ ਹਾਂ।
ਪਹਿਲਾਂ ਚਾਹ ਪੀ ਲਈਏ, ਚਾਹ ਪੀਣਾ ਸਿਰ ਨਹੀਂ ਹੋਣਾ।
ਹਾਂ, ਫਿਰ ਦਰਸ਼ਨ ਕਰਕੇ ਆਈਏ। ਹਾਂ, ਚਲੋ
ਚਾਹ ਪੀ ਕੇ ਜਾਵਾਂਗੇ, ਚਾਹ ਵੀ ਬਾਹਰੋਂ ਪੀਵਾਂਗੇ।
ਬਾਹਰ ਪੀ ਲੈਂਦੇ ਹਾਂ। ਸਾਹਮਣੇ ਹੈਗਾ ਹੋਟਲ ਜਿਹਾ ਬਣਿਆ ਹੋਇਆ, ਉੱਥੋਂ ਪੀਣਾ ਚਾਹ। ਚਲੋ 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 ਚਲੀਏ।
ਗਰਿਮਾ ਕਿੱਥੇ ਹੈ?
ਹਾਂਜੀ, ਚਾਹ ਪੀਣ ਆਇਆ ਹੁਣ ਅਸੀਂ। ਚਾਹ ਦਾ ਆਰਡਰ ਕੀਤਾ 8 ਕੱਪ। ਕੱਲੀ ਅਮਾਇਰਾ, ਅਮਾਇਰਾ ਪੀਣੀ ਨੀ ਚਾਹ ਤਾਂ? ਕੱਲੀ ਅਮਾਇਰਾ ਨੀ ਚਾਹ ਪੀਊਗੀ, ਬਾਕੀ ਸਾਰੇ ਜਾਣੇ ਪੀਣਗੇ ਚਾਹ। ਇਹ ਵੀ ਮਨਾ ਕਰ ਰਿਹਾ ਸੀ ਬੰਦਾ ਪਹਿਲਾਂ ਚਾਹ, ਕਹਿੰਦਾ ਮੈਂ ਪੀਣੀ ਨਹੀਂ, ਪਰ ਇੰਨਾ ਕੁ ਧੱਕਾ ਅਸੀਂ ਕਰਾਂਗੇ।
ਮਿੱਠਾ ਠੀਕ।
ਮਿੱਠਾ ਠੀਕ ਠੀਕ ਰੱਖਿਆ ਜੀ, ਜ਼ਿਆਦਾ ਨਾ ਪਾ ਦਿਓ,
ਮੈਂ ਕਿਹਾ ਗੋ ਵਿਦ the flow.
ਜ਼ਿਆਦਾ ਵੀ ਨਾ ਹੋ ਜਾਏ ਜੀ।
ਵੀ ਖਿੜਕੀ ਦੇ ਕਮਰੇ ਵਾਸਤੇ ਆਈ ਅੱਧਾ ਅੱਧਾ ਕਰਕੇ ਧੱਕਾ ਮੁੱਕੀ ਜੀ ਕਰ ਕੁਰ ਕੇ ਫਿਰ ਪਹੁੰਚੇ ਉਹਨਾਂ ਕੋਲ, ਫਿਰ ਦੱਸਿਆ, ਰੈਫਰੈਂਸ ਦਿੱਤਾ। ਭਾਈ ਪੰਜ ਛੇ ਬੱਸਾਂ ਖੜੀਆਂ ਸੀ ਨਾ, ਪੰਜ ਛੇ ਬੱਸਾਂ ਭਰਨ ਤੋਂ ਬਾਅਦ ਵੀ ਬਾਹਰ ਸੰਗਤ ਖੜੀ ਸੀ।
ਹਾਂ, 5-6 ਤੋਂ ਵੀ ਜ਼ਿਆਦਾ ਹੀ ਸੀ ਮੈਨੂੰ ਤਾਂ ਬੱਸਾਂ, ਨਾਲੇ 50 50 40 40 52 50 ਸੀਟਰ ਵੀ ਖੜੀ ਸੀ।
ਹਾਂ,
ਆਪਣੀ ਬੱਸ ਵੱਡੀ ਸੀਗੀ ਤੇ ਹਲੇ ਵੀ ਸੰਗਤ ਕਿੰਨੀ ਖੜੀ ਸੀ।
52 ਸੀਟਰ ਹੈ। ਦੂਜੀ ਪਤਾ ਕੀ, ਇਹ ਗੱਡੀ ਜਿਹੜੀ ਵੀਕਲੀ ਹੈ ਨਾ, ਇਹ ਵੀਕਲੀ ਹੈ, ਇਹਦੇ 'ਚ ਤਾਂ ਭੀੜ ਹੋਣੀ ਹੋਣੀ ਹੈ, ਲੋਕੀ ਕਰਾ ਕੇ ਰੱਖਦੇ ਨੇ ਇੱਧਰ।
ਹਾਂ, ਇਹ 'ਚ ਹੋਣੀ ਹੋਣੀ ਹੈ ਹਫ਼ਤੇ 'ਚ। ਜੇ ਡੇਲੀ ਆਉਂਦੀ ਆ ਉਹ 'ਚ ਵੀ 2-3 ਬੱਸਾਂ ਤਾਂ ਉਹ ਵੀ ਭਰ ਕੇ ਆਉਂਦੀਆਂ ਨੇ।
11:15 ਵਜੇ ਨਿਕਲੇ।
ਚਾਹ ਆ ਗਈ ਬਣ ਕੇ। ਚਾਹ ਤਾਂ ਅਸੀਂ ਪਹਿਲਾਂ ਸਾਨੂੰ ਖਾਸ ਗੱਲ ਇਹ ਦੇਖੀ, ਪਹਿਲਾਂ ਸਾਨੂੰ ਮਿੱਠਾ ਚੈੱਕ ਕਰਾਇਆ ਇਹਨਾਂ ਨੇ ਚਾਹ ਸਰਵ ਕਰਨ ਤੋਂ ਪਹਿਲਾਂ।
ਚਾਹ ਵਧੀਆ ਲਾਸਟ ਚਾਹੀ ਇਹਨਾਂ ਨੇ ਪਾਈ ਵੀ ਵਧੀਆ ਹੀ ਆ।
ਚਾਹ ਵਧੀਆ ਹੈ।
ਹਾਂ, ਕੁਆਂਟੀਟੀ ਵੀ ਚੰਗੀ ਆ। ਹਾਂ, ਮਹਾਂਵੀਰ ਦੀ ਚਾਹ ਠੰਡੀ ਕੀਤੀ ਜਾ ਰਹੀ ਆ ਕਿਉਂਕਿ ਚਾਹ ਗਰਮ ਬਹੁਤ ਜ਼ਿਆਦਾ ਹੈਗੀ।
ਚਾਹ ਵੀ ਤਾਂ ਪੂਰਾ ਪੂਰੀ ਜਾਂਦਾ ਬਸ।
ਤੂੰ ਚਾਹ ਨਹੀਂ ਪੀਤੀ ਕੁੜੀਏ? ਅਮਾਇਰਾ, ਚਾਹ ਨਹੀਂ ਪੀਤੀ ਤੈਂ?
ਹੁਣੇ ਜਾ ਗਈ ਸੀ।
ਹੈਂ?
ਲੈ ਫੜ।
ਕੀ ਹੋਇਆ ਬੇਟਾ, ਬੋਲ ਕੇ ਦੱਸੋ।
ਪੀ ਲੈ, ਜਾਨ ਪੈ ਜੂ ਮਾੜੀ ਮੋਟੀ, ਥੋੜਾ ਮੋਟਾ ਮਿੱਠਾ ਅੰਦਰ ਜਾਊਗਾ, એનર્ਜੀ ਆਊਗੀ।
ਕਹਿੰਦਾ ਲੈ।
ਥੋੜੀ ਪੀ ਲੈ।
ਇਹ ਨਹੀਂ ਮੇਰਾ ਗੁੱਗੂ, ਜੋ ਨਾ
ਗਰਮ ਹੋਊ ਹਲੇ ਤਾਂ।
ਪੀਣਾ ਨਹੀਂ ਆ,
ਨਹੀਂ ਮੇਰਾ ਗੁੱਗਲੂ ਹੈ, ਪਿਆਰਾ ਹੈ।
ਆ ਜਾ, ਠੰਡੀ ਹੋ ਗਈ ਚਾਹ।
ਠੀਕ ਹੈ, ਦੇਖੋ ਫਟ ਕਰਕੇ ਦੇ ਠੰਡੀ ਬਾਹਲੀ ਹੋ ਜਾਣੀ ਫਿਰ।
ਪਾਈ ਨੱਕ ਦੀ ਵੀ।
ਪੀਣੀ ਹੈ।
ਇੱਧਰ ਕਿੱਧਰ ਨਹੀਂ ਲੰਘੇਗਾ।
ਸੌਰੀ।
ਚਲੋ ਰਸਤੇ ਆਏ ਸੀ ਆਪਾਂ ਸਾਹਮਣੇ, ਉਹ ਦੇਖੋ ਇਹ ਵੀ ਹੈਗੀ ਆ ਭਾਈ ਦਇਆ ਸਿੰਘ ਜੀ NRI, ਉਹ ਸਾਹਮਣੇ 2 ਨੰਬਰ ਗੇਟ ਆ ਐਂਟਰੀ ਕਰਨ ਲਈ, ਹਨਾ।
ਹਾਂਜੀ, ਪਰ ਠੀਕ ਹੈ, ਇੰਨਾ ਕੁ ਡਿਸਟੈਂਸ ਵੀ ਠੀਕ ਹੈ।
ਤੇ ਹੁਣ ਚੱਲੇ ਜੀ ਦਰਸ਼ਨ ਕਰਨ। ਹਾਂ, ਕੋਈ ਜ਼ਿਆਦਾ ਨਹੀਂ ਹੈਗਾ, ਇਹ ਤੋਂ ਜ਼ਿਆਦਾ ਉਧਰੋਂ ਆ, ਜੇ ਨਿਧਾਨ ਸਿੰਘ ਜੀ ਦੇ ਜਾਂਦੇ ਆਪਾਂ ਲੰਗਰ ਹਾਲ ਗੁਰਦੁਆਰੇ, ਹਾਂ ਉਹ ਜ਼ਿਆਦਾ ਦੂਰ ਆ ਇਹਦੇ ਨਾਲੋਂ, ਉਹਦੇ ਨਾਲ ਨੇੜੇ ਆ ਇਹ।
ਹਾਂ, ਬਸ ਉਹ ਜ਼ਿਆਦਾ ਆ। ਥੋੜਾ ਇੱਧਰ ਹੋ ਜਾਓ ਭਾਈ, ਆਟੋ ਆ ਰਿਹਾ।
ਸਾਈਡ ਤੋਂ ਸਾਈਡ।
ਇੱਧਰ ਇੱਧਰ ਇੱਧਰ।
ਜਾ ਰਹੇ ਅੱਗੇ ਅੱਗੇ।
ਹਾਂ ਹਾਂ।
ਗੱਡੀਆਂ ਦੇਖੋ ਕਿਵੇਂ ਖੜੀਆਂ ਪਾਰਕਿੰਗ ਦੇ ਵਿੱਚ ਇੱਥੇ।
ਫੋਟੋਗ੍ਰਾਫੀ ਮਨਾ ਹੈ।
ਜੋੜੇ ਜਮ੍ਹਾਂ ਕਰਾਉਣ ਲੱਗ ਗਏ ਜੀ ਇੱਥੇ। ਲਓ ਜੀ, ਕਰੋ ਦਰਸ਼ਨ। ਹੁਣ ਅੰਦਰ ਚੱਲੇ ਜੀ ਦਰਸ਼ਨ ਕਰਨ ਅਸੀਂ।
ਇਧਰ ਆ ਮਿਹਰ।
ਦੁਬਾਰਾ ਬੋਲੋ।
ਹਾਂਜੀ, ਅਸੀਂ ਪਾਠ ਕਰਕੇ ਆਏ ਆ। ਬਹੁਤ ਸ਼ਾਂਤੀ ਨਾਲ ਪਾਠ ਵਾਲਿਆਂ ਨੇ ਕੀਤਾ ਤੇ ਬਸ ਬਹੁਤ ਸ਼ਾਂਤੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਆਏ ਹੋਏ ਆ, ਸ਼ਾਂਤੀ ਤਾਂ ਆਪੇ ਹੀ ਹੋਣੀ ਆ, ਹਨਾ। ਬਾਕੀ ਹੁਣ ਅਸੀਂ ਚੱਲੇ ਆ ਪ੍ਰਸ਼ਾਦਾ ਛਕਣ। ਦੁਪਹਿਰ ਦਾ ਵੇਲਾ ਹੋ ਗਿਆ, 12:30 ਹੋ ਗਏ ਮੈਨੂੰ ਲੱਗਦਾ, ਹਨਾ।
ਹਾਂ, 12, 12:30 ਹੋ ਗਏ, 12:45 ਹੋ ਗਿਆ।
ਤੇ ਰੋਟੀ ਸਵੇਰ ਦੀ ਅਸੀਂ ਖਾਧੀ ਨਹੀਂ ਹੈਗੀ, ਅਸੀਂ ਹੁਣ ਛਕਣ ਚੱਲੇ ਆ। ਸੌਰਵ ਹੁਣੀ ਸਾਡੀ ਵੇਟ ਕਰ ਰਹੇ ਆ ਖੜੇ ਅੱਗੇ, ਤੇ ਅਸੀਂ ਛਕਾਈਏ ਪ੍ਰਸ਼ਾਦਾ, ਫਿਰ ਦੇਖਦੇ ਆ ਵੀ ਕੀ ਕਰਨਾ ਅੱਗੇ, ਹਨਾ।
ਉਹ ਖੜੇ ਆ।
ਮੈਂ ਕਹਿੰਦੀ
ਹਾਂ, ਪਹਿਲਾਂ ਪ੍ਰਸ਼ਾਦਾ ਛਕੀਏ, ਫਿਰ ਜਿਹੜੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਨੇਗੇ ਪੈਦਲ ਜਾ ਸਕੀਏ।
ਜਿਹੜੇ ਇੱਥੇ ਤੁਰ ਕੇ ਪੈਦਲ ਹੀ ਹੋ ਸਕਦੇ ਆ, ਉਹ ਕਰਨੇ ਆ ਬਸ ਇੱਥੇ ਅੱਜ ਦਰਸ਼ਨ ਉਹਨਾਂ ਦੇ ਕਰਨੇ ਆ।
ਵਾਹਿਗੁਰੂ। ਹਾਂਜੀ, ਲੰਗਰ ਛਕ ਲਿਆ ਸੀਗਾ ਜੀ, ਹੁਣ ਚਾਹ ਪੀਣ ਲੱਗ ਗਏ ਸੀ। ਚਾਹ ਦਾ ਲੰਗਰ ਛਕ ਰਹੇ ਹੈਗੇ। ਆਂਟੀ ਆ ਗਏ ਚਾਹ ਲੈ ਕੇ। ਹਾਂਜੀ, ਲੰਗਰ ਪ੍ਰਸ਼ਾਦਾ ਛਕ ਲਿਆ ਸੀਗਾ, ਦਰਸ਼ਨ ਬਹੁਤ ਵਧੀਆ ਹੋ ਗਏ ਸੀਗੇ। ਤੇ ਹੁਣ ਚਲਾ ਜਰਾ ਮਾਰਕੀਟ ਸੀ, ਕਿਉਂਕਿ ਸਾਨੂੰ ਹਾਂ ਬਹੁਤ ਸਵਾਦ ਸੀਗਾ।
ਪ੍ਰਸ਼ਾਦਾ ਬਹੁਤ ਵਧੀਆ ਸੀ, ਬਹੁਤ ਟੇਸਟੀ ਸੀ।
ਤੇ ਦਾਲ ਸੀ, ਬੜੀਆਂ ਸਬਜ਼ੀ ਸੀਗੀ, ਚੌਲ ਸੀਗੇ, ਨਾਲ ਪ੍ਰਸ਼ਾਦਾ ਸੀ। ਤੇ ਹੁਣ ਜੋੜੇ ਲੈ ਰਹੇ ਇੱਥੋਂ, ਜੋੜੇ ਲੈ ਕੇ ਅਸੀਂ ਜਰਾ ਮਾਰਕੀਟ ਜਾਵਾਂਗੇ, ਕਿਉਂਕਿ ਥੋੜ੍ਹਾ ਇੰਟਰਨੈਟ ਦੀ ਪ੍ਰੋਬਲਮ ਆ ਰਹੀ ਹੈ ਸਾਨੂੰ। ਇੰਟਰਨੈਟ ਨਹੀਂ ਚੱਲ ਰਹੇ ਹੈਗੇ ਸਾਡੇ ਫੋਨਾਂ 'ਤੇ ਬਹੁਤ, ਜੇ ਚੱਲ ਰਹੇ ਤਾਂ ਸਲੋਅ ਚੱਲ ਰਹੇ ਨੇ ਜਾਂ ਚੱਲ ਨਹੀਂ ਰਹੇ ਹੈਗੇ। ਫੋਨ ਚੈੱਕ ਕਰਾਉਂਦੇ ਵੀ ਕੋਈ ਰੋਮਿੰਗ ਵਗੈਰਾ ਦਾ ਪੰਗਾ ਜਾਂ ਕੋਈ ਇੱਥੇ ਨੈਟਵਰਕ ਦਾ, ਦੇਖਦੇ ਹਾਂ ਕੀ ਪੰਗਾ, ਪਤਾ ਕਰਦੇ ਆਂਗੇ।